ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਅਸੀਂ ਨਾ ਤੁਹਾਨੂੰ ਇੱਕ ਟਿਊਬਰ ਮੈਨੂਅਲ ਮਸ਼ੀਨ ਨਾਲ ਨੈਟ ਹਾਊਸ ਵਾਲਾ ਲੱਗਦਾ ਦਿਖਾਇਆ ਸੀ। ਉਹ ਟਿਊਬਰ ਹੁਣ ਅਸੀਂ ਪਟਾਈ ਸਾਡੀ ਚਾਲੂ ਹੋ, ਉਹਦੀ ਚਾਲੂ ਆ ਨੈਟ ਹਾਊਸ ਵਾਲੇ ਦੀ। ਅਸੀਂ ਤੁਹਾਨੂੰ ਦਾਣੇ ਦਿਖਾਉਂਦੇ ਆ ਕਿ ਨੈਟ ਹਾਊਸ ਵਾਲੇ ਦਾ ਤੇ ਦੂਸਰੇ ਟਿਊਬਰ ਦਾ ਕਿੰਨਾ ਫਰਕ ਆ। ਅਸੀਂ ਤੁਹਾਨੂੰ ਇੱਕ ਪਲਾਂਟ ਪੱਟਦੇ ਆ। ਆਹ ਪਲਾਂਟ ਆ ਜੀ ਇੱਕ ਲੱਗਿਆ ਹੋਇਆ, ਇੱਕ ਇੱਧਰ ਪਲਾਂਟ ਖੜਾ ਦੂਰ, ਇੱਕ ਇੱਧਰ ਦੂਰ ਖੜਾ। ਇਹਨਾਂ ਚੋਂ ਇੱਕ ਪਲਾਂਟ ਜਿਹੜਾ ਮਰਜ਼ੀ ਪੱਟ ਲਓ, ਚਾਹੇ ਆਹ ਪੱਟ ਲਓ, ਚਾਹੇ ਆਹ ਪੱਟ ਲਓ। ਇਹ ਪਲਾਂਟ ਪੱਟ ਕੇ ਤੁਹਾਨੂੰ ਅਸੀਂ ਇਹਦਾ ਸਾਈਜ਼, ਕੁਆਲਿਟੀ, ਉਹ ਦਾਣੇ ਥੱਲੇ ਜਾਂਦੇ ਆ ਸਾਰੇ, ਚੱਕ ਕੱਲੇ ਕੱਲੇ ਦਾਣੇ ਬਾਹਰ ਕੱਢ। ਇਹਦਾ ਸਾਈਜ਼, ਕੁਆਲਿਟੀ, ਸਾਰਾ ਕੁਝ, ਦਾਣੇ ਕਿੰਨੇ ਬਣੇ ਆ ਇਹਦੇ, ਆਪਾਂ ਕਿਸਾਨ ਭਰਾਵੋ ਵੇਖਦੇ ਆ। ਅਸੀਂ ਨਾ ਇਹ ਲੱਖ ਸਵਾ ਲੱਖ ਦਾਣਾ ਕਿਸਾਨ ਭਰਾਵਾਂ ਨੂੰ ਟਿਊਬਰ ਦਾ ਵੇਚਿਆ ਸੀ ਨੈਟ ਹਾਊਸ ਵਾਲੇ ਦਾ ਪਿਛਲੇ ਸਾਲ। ਮੈਂ ਨਾ ਉਹਨਾਂ ਕਿਸਾਨ ਵੀਰਾਂ ਨੂੰ ਵੀ ਮਤਲਬ ਬੇਨਤੀ ਕਰਦਾ ਕਿ ਸਾਨੂੰ ਦੱਸਿਓ ਕਿ ਤੁਹਾਡੇ ਟਿਊਬਰ ਥੱਲੇ ਵੀ ਦਾਣੇ ਨੈਟ ਹਾਊਸ ਵਾਲੇ ਥੱਲੇ ਇੰਨੇ ਹੀ ਪਏ ਆ ਜਾਂ ਵੱਧ ਘੱਟ ਪਏ ਆ। ਦੇਖ, ਸਾਈਡਾਂ ਫੋਲ ਕੇ ਸਾਰਾ ਪੱਟ ਲਾ ਜਿੱਥੋਂ ਥੱਲੇ ਤੱਕ ਹੈ। ਇਹਦੀ ਗਿਣਤੀ ਕਰੋ ਕਿੰਨੇ ਦਾਣੇ ਆ। 1, 2, 3, 4, 5, 6, 7, 8, 9, 10, 11, 12, 13। ਇਹ ਭਰਾਵੋ 13 ਦਾਣੇ ਤਾਂ ਪੂਰੇ ਵਧੀਆ ਬਣੇ ਨੇ ਤੇ ਤਿੰਨ ਦਾਣੇ ਬਣੇ ਨੇ ਇਹਦੇ ਥੱਲੇ ਛੋਟਾ ਸਾਈਜ਼, ਜਿਵੇਂ ਮੰਨ ਕੇ ਚੱਲੋ ਕਿ ਐਰੋਪੋਨਿਕ ਦਾ ਟਿਊਬਰ ਹੁੰਦਾ 2-2.5 ਗ੍ਰਾਮ ਦੇ। ਚਲੋ ਇਹ ਵੀ ਕੰਮ ਆਉਣਗੇ, ਅਸੀਂ ਕੰਮ ਲੈਣੇ ਆ ਇਹ ਵੀ, ਪਰ ਅਸੀਂ 13 ਦਾਣੇ ਦੇਖੋ ਭਰਾਵੋ ਕਿੰਨਾ ਫਰਕ ਹੈ। ਉਹ ਪੰਜ ਦਾਣੇ ਐਵਰੇਜ ਆਉਂਦੀ ਆ ਐਰੋਪੋਨਿਕ ਵਾਲੇ ਦੀ, ਇਹਦੇ ਥੱਲੇ 15-16 ਦਾਣੇ ਬਣ ਗਏ। ਇੱਕੋ ਪਲਾਂਟ ਆਪਾਂ ਪੱਟਿਆ ਵਾ। ਹੁਣ ਗੱਲ ਇੱਥੇ ਖੜਦੀ ਆ, ਕਈ ਵੀਰ ਕਹਿ ਦਿੰਦੇ ਆ ਕਿ ਯਾਰ ਦਾਣੇ ਨਹੀਂ ਪੈਂਦੇ, G1 ਥੱਲੇ ਨਹੀਂ ਪੈਂਦੇ, ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਬਹੁਤ ਤਰ੍ਹਾਂ ਦੀਆਂ ਚਰਚਾਵਾਂ ਆਉਂਦੀਆਂ ਨੇ। ਅਸੀਂ ਦੋ ਵਿਧੀਆਂ ਨਾਲ ਟਿਊਬਰ ਪੈਦਾ ਕਰਦੇ ਆ। ਇੱਕ ਨੈਟ ਹਾਊਸ 'ਚ, ਨੈਟ ਹਾਊਸ ਵੀ ਸਾਡਾ ਟੈਂਪਰੇਰੀ ਲਾਇਆ ਹੁੰਦਾ, ਸਾਡਾ ਪੱਕਾ ਨੈਟ ਹਾਊਸ ਨਹੀਂ। ਮਾੜਾ ਜਿਹਾ ਕੈਮਰਾ ਵੱਡਿਆ ਮਾਰ ਕੇ ਵਿਖਾ ਦੇ ਆਪਣਾ ਨੈਟ ਹਾਊਸ ਆ। ਹੁਣ ਵੀ ਸਾਡਾ ਉਹਦੇ ਵਿੱਚ ਅਸੀਂ ਪੈਦਾ ਕਰ ਰਹੇ ਆ, ਟਿਸ਼ੂ ਲੱਗਿਆ ਹੋਇਆ, ਟਿਊਬਰ ਪੈਦਾ ਹੋ ਰਿਹਾ ਸਾਡਾ ਉਹਦੇ 'ਚ ਵੀ। ਹੁਣ ਇਹਦਾ ਇੰਨਾ ਫਰਕ ਆ, ਇਹ ਵੀਡੀਓ ਅਸੀਂ ਤਾਂ ਬਣਾਈ ਆ, ਇਹਨੇ ਲੱਗਣਾ ਅਗਲੇ ਸਾਲ G1। ਇਹ ਤੁਹਾਨੂੰ G1 ਦੇ ਥੱਲੇ ਵੀ ਦਾਣੇ ਦਿਖਾਵਾਂਗੇ ਕਿੰਨੇ ਪੈਂਦੇ ਆ, ਔਰ ਇਹਦਾ G1 ਲਾ ਕੇ ਅਸੀਂ G2 ਕਿਸਾਨ ਭਰਾਵਾਂ ਨੂੰ ਅਗਲੇ ਸਾਲ ਦੇਣਾ ਵੀ ਆ, ਕਿਉਂਕਿ ਸਾਡਾ ਫਸਟ ਟਾਈਮ ਆ G1 ਪੈਦਾ ਕਰਨ ਦਾ ਨੈਟ ਹਾਊਸ ਵਾਲਾ।
ਹੁਣ ਇਹਦੇ ਵੀ ਦਾਣੇ ਦਿਖਾਵਾਂਗੇ, ਜਿਹਦੇ ਥੱਲੇ 15 16 ਦਾਣੇ ਆਪਦੇ ਟਿਊਬਰ ਚੱਕਦਾ, ਉਹਦਾ G1 ਕਿਉਂ ਨਹੀਂ ਦਾਣੇ ਚੱਕੂਗਾ? ਤਿੰਨ ਵਿਧੀਆਂ ਨਾਲ ਟਿਊਬਰ ਤਿਆਰ ਹੁੰਦਾ, ਐਰੋਪੋਨਿਕ, ਨੈਟ ਹਾਊਸ ਤੇ ਕੋਕੋਪੀਟ। ਅਸੀਂ ਕੋਕੋਪੀਟ ਵਾਲਾ ਟਿਊਬਰ ਲੈ ਕੇ ਲਾਇਆ, ਪਰ ਅਸੀਂ ਨਾ ਮਿਕਸ ਕਰਤਾ ਸੀ ਵਿੱਚ ਇੱਕ ਵੈਰਾਈਟੀ, ਅਸੀਂ ਉਹਦੇ ਕੋਈ ਰਿਜ਼ਲਟ ਨਹੀਂ ਅੱਡ ਕੱਢੇ। ਜੇ ਅਸੀਂ ਕਹਿ ਦਈਏ ਕੋਕੋਪੀਟ ਵਾਲਾ ਸਹੀ ਨਹੀਂ ਜੀ, ਉਹ ਦਾਣੇ ਵੱਧ ਘੱਟ, ਝੂਠ ਨਹੀਂ, ਅਸੀਂ ਉਹ ਨਹੀਂ ਵਰਤਿਆ, ਨਾ ਹੀ ਅਸੀਂ ਉਹ ਪੈਦਾ ਕਰ ਰਹੇ ਹਾਂ ਫਿਲਹਾਲ। ਚਲੋ ਭਵਿੱਖ 'ਚ ਦੇਖਾਂਗੇ, ਜੇ ਮਹਾਰਾਜ ਨੇ ਕਿਰਪਾ ਕਰੀ ਤਾਂ ਉਹ ਵੀ ਪੈਦਾ ਕਰਾਂਗੇ। ਪਰ ਇਹਦਾ ਵੀਰੇ ਬਹੁਤ ਫਰਕ ਆ ਕਿਸਾਨ ਭਰਾਵੋ। ਤੇ ਜਿੰਨਾ ਕਿਸਾਨ ਭਰਾਵਾਂ ਨੂੰ ਅਸੀਂ ਇਹ ਟਿਊਬਰ, ਮੈਂ ਪਹਿਲਾਂ ਵੀ ਬੇਨਤੀ ਕਰੀ ਆ, ਦਿੱਤਾ ਨੈਟ ਹਾਊਸ ਵਾਲਾ, ਅਸੀਂ ਵੇਚਿਆ ਲੱਖ ਸਵਾ ਲੱਖ ਦਾਣਾ, ਉਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਵੀ ਇੰਨੇ ਦਾਣੇ ਆ। ਇਹਦਾ ਰਿਜ਼ਲਟ ਹੋਰ ਆ। ਅਸੀਂ ਗੱਲ ਉਨੀ ਕੁ ਕਰਦੇ ਹੁੰਦੇ ਆ ਜਿਹੜਾ ਕਿ ਸਾਡਾ ਤਜਰਬਾ ਜਿੰਨਾ ਕੁ, ਉਹ ਤੋਂ ਵੱਧ ਅਸੀਂ ਨਹੀਂ ਗੱਲ ਬੋਲਦੇ ਵੀ ਉਹ ਉਦਾਂ ਉਦਾਂ, ਨਾ ਹੀ ਸਾਡੀ ਕਿਸੇ ਨਾਲ ਕੋਈ ਕੰਟਰੋਵਰਸੀ ਆ। ਇਹ ਤਾਂ ਤੁਹਾਡੇ ਇੱਕ ਅਸੀਂ ਧਿਆਨ 'ਚ ਗੱਲ ਲਿਆਂਦੀ ਆ। ਸਤਿ ਸ੍ਰੀ ਅਕਾਲ ਜੀ, ਧੰਨਵਾਦ।